ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ E T T ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ। E T T ਉਨਾਹਠ ਚੁਰਾਨਵੇਂ ਦਾ, ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਦਾ ਪੰਜਾਬੀ ਦਾ ਪੇਪਰ ਜਿਹੜਾ ਉਹ ਦੁਬਾਰਾ ਰੀਕੰਡਕਟ ਕਰਵਾਇਆ ਜਾ ਰਿਹਾ ਹੈ, ਜਿਸ ਦੀ ਕਿ ਫੀਸ ਭਰੀ ਜਾ ਰਹੀ ਹੈ, ਜਿਸ ਦੀ ਚੌਦਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਉਸ ਦੀ ਲਾਸਟ ਡੇਟ ਹੈ ਫੀਸ ਭਰਨ ਦੀ। ਤਾਂ ਅਠਾਈ ਤਰੀਕ ਨੂੰ ਜਿਹੜਾ ਉਹਦਾ ਪੇਪਰ, ਅਗਲੇ ਮਹੀਨੇ ਦੀ ਅਠਾਈ ਤਰੀਕ ਨੂੰ ਪੇਪਰ ਲਿਆ ਜਾਣਾ ਹੈ। ਪਰ ਇਸ ਤੋਂ ਪਹਿਲਾਂ ਇਸ ਭਰਤੀ ਦੇ ਉੱਤੇ ਇੱਕ ਹੋਰ ਕੇਸ ਜਿਹੜਾ ਹੈ ਉਹ ਦਰਜ ਹੋ ਗਿਆ ਹੈ, ਇੱਕ ਨਵਾਂ ਕੇਸ ਜਿਹੜਾ ਉਹ ਲੱਗ ਗਿਆ ਹੈ। ਉਸ ਕੇਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਕਿ ਉਹ ਕੇਸ ਲੱਗਣ ਨਾਲ ਭਰਤੀ ਪੂਰੀ ਹੋਵੇਗੀ, ਪੇਪਰ ਹੋਵੇਗਾ ਕਿ ਨਹੀਂ ਹੋਵੇਗਾ, ਕੀ ਹੋਵੇਗਾ ਉਸ ਕੇਸ ਨਾਲ, ਇਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ ਤੇ ਲਾਈਕ ਵੀ ਜ਼ਰੂਰ ਕਰਨਾ ਹੈ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰਨਾ ਹੈ। ਵੇਖਦੇ ਹਾਂ ਅੱਜ ਦੀ ਆਪਾਂ ਅਪਡੇਟ ਕੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ, ਉਨਾਹਠ ਚੁਰਾਨਵੇਂ ਭਰਤੀ ਦੇ ਸੰਬੰਧ ਵਿੱਚ ਇੱਕ ਹੋਰ ਕੇਸ ਜਿਹੜਾ ਹੈ ਚੌਦਾਂ ਤਰੀਕ ਨੂੰ ਨਵਾਂ ਕੇਸ ਲੱਗ ਗਿਆ ਹੈ। ਇਹ ਕੇਸ ਜਿਹੜਾ ਵੀਰਤਾ ਕੰਬੋਜ ਵੱਲੋਂ ਲਾਇਆ ਗਿਆ ਹੈ ਚੌਦਾਂ ਤਰੀਕ ਨੂੰ ਤੇ ਜਿਸ ਦੀ ਸੁਣਵਾਈ ਵੀਹ ਤਰੀਕ ਦੀ ਹੈ। ਕੇਸ ਕੀ ਹੈ, ਕਿਉਂ ਲਾਇਆ ਗਿਆ ਹੈ ਇਹ ਕੇਸ? ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬੀ ਦਾ ਪੇਪਰ ਜਿਹੜਾ ਦੁਬਾਰਾ ਹੋਣ ਜਾ ਰਿਹਾ, ਤਾਂ ਉਸ ਦੇ ਸਬੰਧ ਵਿੱਚ ਇਹ ਉਹ ਕੈਂਡੀਡੇਟ ਨੇ ਜਿਨ੍ਹਾਂ ਨੂੰ ਭਰਤੀ ਚੋਂ ਬਾਹਰ ਕੀਤਾ ਗਿਆ ਸੀ। ਆਪਾਂ ਸਾਰੇ ਜਾਣਦੇ ਹਾਂ ਕਿ ਲਗਭਗ ਸੱਤਰ ਕੈਂਡੀਡੇਟ ਜਿਹੜੇ ਨੇ ਉਹਨਾਂ ਨੂੰ ਕੈਂ ਭਰਤੀ ਵਿੱਚੋਂ ਬਾਹਰ ਕੀਤਾ ਗਿਆ ਸੀ। ਭਰਤੀ ਵਿੱਚੋਂ ਬਾਹਰ ਕਰਨ ਦਾ ਕੀ ਕਾਰਨ ਸੀਗਾ ਕਿ ਉਹਨਾਂ ਦੇ ਬਾਇਓਮੈਟਰਿਕ ਮੈਚ ਨਹੀਂ ਹੋਏ ਸੀ, ਜਿਸ ਦੇ ਵਿੱਚ ਬਿਆਸੀ ਕੈਂਡੀਡੇਟ ਸੀ ਜਿਨ੍ਹਾਂ ਦੇ ਬਾਇਓਮੈਟਰਿਕ ਪਹਿਲੀ ਜਿਹੜੀ ਸਕਰੂਟਨੀ ਦੇ ਵਿੱਚ ਮੈਚ ਨਹੀਂ ਹੋਏ ਸੀ, ਬਟ ਉਹਨਾਂ ਨੂੰ ਫਿਰ ਦੁਬਾਰਾ ਬੁਲਾਇਆ ਗਿਆ ਸੀ ਤੇ ਦੁਬਾਰਾ ਬੁਲਾਉਣ 'ਤੇ ਜਿਹੜੇ ਸੀ ਉਹਨਾਂ ਦੇ ਵਿੱਚੋਂ ਤੇਰਾਂ ਕੈਂਡੀਡੇਟ ਜਿਹੜੇ ਸੀ ਉਹਨਾਂ ਦੇ ਡਾਟਾ ਜਿਹੜਾ ਮੈਚ ਕਰ ਗਿਆ ਸੀ। ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਪਹਿਲਾਂ ਉਹਨਾਂ ਦਾ ਡਾਟਾ ਮੈਚ ਨਹੀਂ ਹੋਇਆ ਤਾਂ ਹੁਣ ਡਾਟਾ ਮੈਚ ਕਿਵੇਂ ਹੋ ਗਿਆ? ਇਸ ਲਈ ਜਿਹੜੇ ਇਹ ਕੈਂਡੀਡੇਟ ਨੇ ਜਿਨ੍ਹਾਂ ਨੂੰ ਇਸ ਭਰਤੀ 'ਚ ਬਾਹਰ ਕੀਤਾ ਗਿਆ ਹੈ, ਇਹਨਾਂ ਨੂੰ ਜਿਹੜਾ ਹੁਣ ਫੀਸ ਵੀ ਨਹੀਂ ਭਰਨ ਦਿੱਤੀ ਜਾ ਰਹੀ। ਤਾਂ ਇਸ ਲਈ ਇਹ ਕੈਂਡੀਡੇਟ ਸੀ ਜਿਹੜੇ ਫੇਕ ਮੰਨੇ ਜਾ ਰਹੇ ਸੀ, ਪਰ ਜੇਕਰ ਇਹ ਫੇਕ ਹੁੰਦੇ ਤਾਂ ਇਹ ਡਿਪਾਰਟਮੈਂਟ 'ਚ ਨਾ ਜਾਂਦੇ। ਇਹ ਡਿਪਾਰਟਮੈਂਟ 'ਚ ਗਏ ਸੀ ਆਪਣਾ ਹੱਲ ਲੱਭਣ ਲਈ ਆਪਣਾ, ਇਹਨਾਂ ਨੂੰ ਭਰਤੀ ਵਿੱਚ ਜਿਹੜੀ ਫੀਸ ਭਰਨ ਦੀ ਆਪਸ਼ਨ ਵੀ ਖਤਮ ਕਰ ਦਿੱਤੀ ਗਈ ਹੈ ਅਤੇ ਭਰਤੀ ਵਿੱਚੋਂ ਬਾਹਰ ਕਰ ਦਿੱਤਾ ਗਿਆ। ਤਾਂ ਇਸ ਤੋਂ ਇਹ ਸਿੱਧ ਹੋ ਰਿਹਾ ਕਿ ਵੀ ਇਹ ਸਾਰੇ ਕੈਂਡੀਡੇਟ ਜਿਹੜੇ ਫੇਕ ਨਹੀਂ ਹੈਗੇ, ਕਿਉਂ ਜੇਕਰ ਸਾਰੇ ਫੇਕ ਹੁੰਦੇ ਤਾਂ ਇਹਨਾਂ ਨੇ ਚੁੱਪ ਕਰਕੇ ਬੈਠ ਜਾਣਾ ਸੀ ਆਪਣੀ। ਹੋ ਸਕਦਾ ਹੈ ਬਹੁਤ ਕੁਛ ਕੈਂਡੀਡੇਟ ਇਹਦੇ 'ਚੋਂ ਫੇਕ ਵੀ ਹੋਣਗੇ, ਪਰ ਜੇਕਰ ਡਿਪਾਰਟਮੈਂਟ ਦੀ ਗਲਤੀ ਹੈ, ਡਿਪਾਰਟਮੈਂਟ ਮੈਚ ਨਹੀਂ ਕਰ ਰਿਹਾ ਅਤੇ ਉਹਨਾਂ ਦੇ ਕਿਸੇ ਸੋਫਟਵੇਅਰ ਦੀ ਪ੍ਰੋਬਲਮ ਹੈ ਕਿ ਉਹਨਾਂ ਦੇ ਫਿੰਗਰਪ੍ਰਿੰਟ ਮੈਚ ਨਹੀਂ ਹੋ ਰਹੇ, ਤਾਂ ਇਹ ਜਿਹੜਾ ਧੱਕਾ ਕੈਂਡੀਡੇਟਸ ਨਾਲ ਨਹੀਂ ਹੋਣਾ ਚਾਹੀਦਾ। ਇਹ ਕੇਸ ਇਹਨਾਂ ਦੁਆਰਾ ਲਗਾਇਆ ਗਿਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਤਾਂ ਜੇਕਰ ਇਹ ਕੈਂਡੀਡੇਟ ਫੇਕ ਹੁੰਦੇ ਤਾਂ ਫਿਰ ਇਹਨਾਂ 'ਤੇ ਜਿਹੜੇ ਸੀ ਡਿਪਾਰਟਮੈਂਟ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅਤੇ ਜੇਕਰ ਇਹਨਾਂ ਨੂੰ ਵੈਰੀਫਾਈ ਕਰਨਾ ਚਾਹੀਦਾ ਹੈ। ਸਭ ਤੋਂ ਵੱਡੀ ਤਾਂ ਗੱਲ ਹੈ, ਇਹਨਾਂ ਨੂੰ ਵੈਰੀਫਾਈ ਕਰਨਾ ਚਾਹੀਦਾ ਹੈ। ਵੈਰੀਫਾਈ ਕਰਨ ਲਈ ਆਪਾਂ ਜਾਣਦੇ ਹਾਂ, ਜਦੋਂ ਪੇਪਰ ਹੁੰਦਾ ਹੈ, ਐਗਜ਼ਾਮ ਹੁੰਦਾ ਹੈ, ਤਾਂ ਉਸ ਵੇਲੇ ਫਿੰਗਰਪ੍ਰਿੰਟ ਲਏ ਜਾਂਦੇ ਨੇ, ਇੱਕ ਆਪਣੇ ਕੋਲ ਥੰਬ ਦਾ ਨਿਸ਼ਾਨ ਵੀ ਲਿਆ ਜਾਂਦਾ ਹੈ, ਤਾਂ ਉਸ ਨੂੰ ਮੈਚ ਕਰ ਲੈਣਾ ਚਾਹੀਦਾ ਹੈ। ਜੇਕਰ ਫੇਕ ਕੈਂਡੀਡੇਟ ਨੇ ਤਾਂ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਜੋ ਕੈਂਡੀਡੇਟ ਸਹੀ ਨੇ ਉਹਨਾਂ ਨੂੰ ਭਰਤੀ ਤੋਂ ਬਾਹਰ ਨਹੀਂ ਕਰਨਾ ਚਾਹੀਦਾ। ਤਾਂ ਗੱਲ ਕਰਦੇ ਹਾਂ, ਜੇਕਰ ਇਹ ਕੋਰਟ ਵਿੱਚ ਚਲੇ ਗਏ ਨੇ ਤਾਂ ਭਰਤੀ 'ਤੇ ਇਫੈਕਟ ਕੀ ਪਵੇਗਾ? ਤਾਂ ਦੇਖੋ, ਭਰਤੀ 'ਤੇ ਇਫੈਕਟ ਪੈ ਸਕਦਾ ਹੈ। ਕੋਰਟ ਦਾ ਹੁਣ ਕੀ, ਦੇਖੋ ਕੋਰਟ ਦਾ ਕੀ ਰੁਖ ਹੋਏਗਾ, ਕੋਰਟ ਕੀ ਮੰਨਦਾ ਹੈ, ਭਰਤੀ 'ਤੇ ਸਟੇਅ ਵੀ ਲਾਇਆ ਜਾ ਸਕਦਾ ਹੈ। ਤਾਂ ਇਹ ਵੀਹ ਤਰੀਕ ਦਾ ਸੁਣਵਾਈ ਹੈ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇੱਕੀ ਤਰੀਕ ਲਾਸਟ ਹੈ ਫੀਸ ਜਮ੍ਹਾਂ ਕਰਾਉਣ ਦੀ, ਤਾਂ ਵੀਹ ਤਰੀਕ ਉਹਨਾਂ ਨੂੰ ਕੋਰਟ ਨੇ ਦਿੱਤੀ ਗਈ ਹੈ ਅਤੇ ਵੀਹ ਤਰੀਕ ਨੂੰ ਜਿਹੜਾ ਇਹਦੀ ਸੁਣਵਾਈ ਹੋਵੇਗੀ। ਤਾਂ ਇਸ ਦੇ ਲਈ ਜਿਹੜਾ ਇਹ ਇਹ ਭਰਤੀ ਜਿਹੜੀ ਹੈ ਰੁਕ ਵੀ ਸਕਦੀ ਹੈ। ਇਸ ਲਈ ਡਿਪਾਰਟਮੈਂਟ ਨੂੰ ਪਹਿਲਾਂ ਹੀ ਚਾਹੀਦਾ ਸੀ, ਜਦੋਂ ਚਾਰ ਮਹੀਨੇ ਪਹਿਲਾਂ ਇਹਨਾਂ ਦੀ ਸਕਰੂਟਨੀ ਕਰਾਈ ਗਈ ਸੀ, ਤਾਂ ਇਹਨਾਂ ਨੂੰ ਪੂਰਾ ਵੈਰੀਫਾਈ ਕਰਨਾ ਚਾਹੀਦਾ ਸੀਗਾ। ਉਦੋਂ ਇਹਨਾਂ ਨੂੰ ਭਰੋਸਾ ਦਿੱਤਾ ਗਿਆ ਸੀ ਕਿ ਤੁਹਾਡੇ ਜਿਹੜੇ ਨੇ ਭਰਤੀ 'ਤੇ ਤੁਹਾਡਾ ਤੁਹਾਡੇ ਸਾਰੇ ਜਿਹੜੇ ਨੇ ਫਿੰਗਰਪ੍ਰਿੰਟ ਲੈ ਲਏ ਗਏ ਨੇ ਅਤੇ ਮੈਚ ਕਰ ਲਏ ਗਏ ਨੇ, ਤੁਹਾਨੂੰ ਭਰਤੀ ਵਿੱਚੋਂ ਬਾਹਰ ਨਹੀਂ ਕੀਤਾ ਜਾਵੇਗਾ। ਪਰ ਅੱਜ ਇਹਨਾਂ ਨੂੰ ਭਰਤੀ ਵਿੱਚੋਂ ਬਾਹਰ ਕੀਤਾ ਗਿਆ, ਇਸ ਲਈ ਇਹ ਕੇਸ ਜਿਹੜਾ ਹੈ ਦਰਜ ਹੋਇਆ ਹੈ। ਇਹ ਕੇਸ ਦਰਜ ਹੋਣ ਨਾਲ ਭਰਤੀ ਜਿਹੜੀ ਹੈ ਫਿਰ ਕੋਰਟ ਵਿੱਚ ਜਾ ਸਕਦੀ ਹੈ। ਇਸ ਲਈ ਡਿਪਾਰਟਮੈਂਟ ਨੂੰ ਇਸ ਦਾ ਪੂਰਾ ਜਿਹੜਾ ਹੈ ਵੈਰੀਫਾਈ ਕਰਨਾ ਚਾਹੀਦਾ ਹੈ। ਵੈਰੀਫਾਈ ਕਰਕੇ ਇਹ ਕੇਸ ਜਿਹੜਾ ਇਹਨੂੰ ਹੱਲ ਕਰਨਾ ਚਾਹੀਦਾ ਹੈ। ਇਸ ਦੇ ਸਬੰਧ ਵਿੱਚ ਡਿਪਾਰਟਮੈਂਟ ਆਪਣੇ ਲੈਵਲ 'ਤੇ ਵੀ ਵੈਰੀਫਾਈ ਕਰ ਸਕਦਾ ਸੀ। ਤਾਂ ਹੁਣ ਇਸ ਕੇਸ ਦੇ ਨਾਲ ਭਰਤੀ 'ਤੇ ਕੀ ਅਸਰ ਪਵੇਗਾ, ਆਪਾਂ ਇਹ ਗੱਲ ਕਰਨੀ ਹੈ ਕਿ ਜੇਕਰ ਕੋਰਟ ਕੀ ਫੈਸਲਾ ਲਵੇਗਾ, ਤਾਂ ਕੁਛ ਵੀ ਹੋ ਸਕਦਾ ਹੈ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤਾਂ ਤੁਹਾਨੂੰ ਸਹੀ ਜਾਣਕਾਰੀ, ਕਿਉਂਕਿ ਇਸ ਚੈਨਲ 'ਤੇ ਭਰਤੀਆਂ ਨਾਲ ਸੰਬੰਧਿਤ ਸਾਰੀ ਜਾਣਕਾਰੀ ਸਭ ਤੋਂ ਪਹਿਲਾਂ ਪ੍ਰੋਵਾਈਡ ਕਰਵਾਈ ਜਾਂਦੀ ਹੈ। ਇਸ ਲਈ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਹਰੇਕ ਤਰ੍ਹਾਂ ਦੀ ਹਰੇਕ ਕੋਈ ਵੀ Job ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਸਭ ਤੋਂ ਪਹਿਲਾਂ ਇਸ ਚੈਨਲ 'ਤੇ ਦਿੱਤੀ ਜਾਂਦੀ ਹੈ। ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।